ਜੀ ਮਾਨਯੋਗ ਐਸਐਸਪੀ ਸਾਹਿਬ ਜੰਦਰਪਤੀ ਸਰਦਾਰ ਰਵਿੰਦਰ ਸਿੰਘ ਗਿੱਕ ਔਰ ਮਾਨਯੋਗ ਸੰਜੀਤ ਰਾਏ ਜੀ ਐਸਪੀਜੀ ਸਾਹਿਬ ਮਾਨਯੋਗ ਸਰਮ ਸਿੰਘ ਪਾਲ ਡੀਐਸਪੀ ਸਾウਰੀਨ ਬਲੌਰ ਦੀ ਰਹਿਨਬਾਈ ਜੇਟ ਜੋ ਇਲਾਕੇ ਵਿੱਚ ਲੁੱਟਾਂ ਤੋਂ ਕਰਨ ਵਾਲਾ ਗੈਂਗ ਜਿਹੜਾ ਕੋਿਆ ਕਰਦਾ ਸੀ ਜਿਹਨੂੰ ਅਸੀਂ ਜਿਹੜਾ ਚਾਰ ਬੰਦੇ ਜਿਨ੍ਹਾਂ ਚੋਂ ਗ੍ਰਿਫਤਾਰ ਕੀਤੇ ਨੇ ਗੌਰਵ ਪੁੱਤਰ ਮਰੇਸ਼ ਦੀਪਕ ਪੁੱਤਰ ਜਿੰਦਰ ਅਨ ਰਾਜਨ ਪੁੱਤਰ ਸ਼ੰਦਰ ਤੇ ਮਨਦੀਪ ਜੰਗੀ ਇਹ ਕਾਫੀ ਦਿਨ ਤੋਂ ਬੁਰਾਇਆ ਏਰੀਆ ਵਿੱਚ ਗਰਿਆ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ-ਬੱਦ ਵੇਚੀ ਤੇ ਚੋਰੀਆਂ ਕਰਦੇ ਸੀਗੇ ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ ਇਹਨਾਂ ਨੇ ਪੈਸੇ ਮੋਹਰ ਜੋ ਵੀ ਮਿਲਦਾ ਸੀ ਇਹਨਾਂ ਨੂੰ ਇਹ ਚੋਰੀ ਕਰ ਲੈਂਦੇ ਸੀਗੇ ਤਕਰੀਬਨ ਰਾਤ ਦੇ ਟਾਈਮ ਵਿੱਚ ਜਦੋਂ ਨਿਕਲਦੇ ਸੀਗੇ ਤਕਰੀਬਨ ਜਿੰਨੀ ਸ਼ਟਰ ਵਾਲੀਆਂ ਦੁਕਾਨਾਂ ਜਿੱਥੇ ਚੌਕੀ ਦਾ ਨਹੀਂ ਸੀ ਹੁੰਦਾ ਜਾਂ ਚੌਕੀ ਦਾ ਸੱਤਾ ਹੁੰਦਾ ਸੀਗਾ ਉਹ ਦੁਕਾਨਦਾਰ ਸ਼ਟਰ ਚੱਕ ਕੇ ਅੰਦਰ ਜਿਹੜਾ ਮਾਲਾ ਮੋਟਾ ਵੱਜਿਆ ਕੈਸ਼ ਹੁੰਦਾ ਹੈ ਦੁਕਾਨਦਾਰ ਦਾ ਉਹ ਚੋਰੀ ਕਰ ਲੈਂਦੇ ਸੀ ਤਕਰੀਬਨ ਹੁਣ ਤੱਕ ਇਹਨਾਂ ਨੇ 15 ਵਾਰ ਦਾ ਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀ ਦੀਆਂ ਛੋਟੇ ਛੋਟੇ ਚੋਰੀਆਂ ਦੁਕਾਨਾਂ ਤੋੜਨੀਆਂ ਸ਼ਟਰ ਤੋੜਨੇ ਜਿਵੇਂ ਗਰਾਿਆਂ ਵਿੱਚ ਇਹਨਾਂ ਨੇ ਸ਼ਟਰ ਤੋੜੇ ਸੀ ਪਹਿਲਾਂ ਰਾਤ ਦੇ ਟਾਈਮ ਦੋ ਜਣਿਆਂ ਨੇ ਉਹ ਮੰਨ ਕੇ ਨੇ ਦੋ ਜਣੇ ਪੀ ਅਸੀਂ ਇਹ ਹੋਇਆ ਸੀਗਾ ਤੇ ਕਾਫੀ ਜਿਹੜਾ ਇਹਨਾਂ ਨੇ ਚੋਰੀਆਂ ਕੀਤੀਆਂ ਚਮਲੋਂ ਜਿਹੜਾ ਹਥਿਆਰ ਸਮੇਤ ਅਸੀਂ ਇਹ ਗ੍ਰਿਫਤਾਰ ਕੀਤਾ। ਸਰ ਇਹਨਾਂ ਤੇ ਪਹਿਲਾਂ ਵੀ ਮੁਕੱਦਮਾ ਦਰਜਾ ਕੋਈ? ਇਹਨਾਂ ਤੇ ਵਿੱਚੋਂ ਮੁਕੱਦਮੇ ਦਰਜ ਨਹੀਂ ਇਹਨਾਂ ਦੇ ਪਰ ਹੁਣ ਅਸੀਂ ਦੁਗਾਈ ਦੇ ਤਪਸ਼ ਕਰਦੇ ਆ ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦਿਨ ਦੇ ਟਾਈਮੋਂ ਰਾਤ ਦੇ ਟਾਈਮੋਂ ਦੁਗਾਈ ਦੇ ਤਪਸ਼ ਕਰਦੇ ਆ। ਠੀਕ। ਇਹ ਇਹਦਾ ਮੁਕੱਦਮਾ ਤਾਂ ਤੇ ਕੀਤਾ ਹੈਗਾ ਇਹ ਇਥੋਂ ਹੀ ਇੱਕ ਘਰ ਦੇ ਵਿੱਚ ਇਹ ਬੜੇ ਸੀ ਉਹਨਾਂ ਨੂੰ ਪਛਾਣ ਲਿਆ। ਜਿੱਥੋਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਆ ਉਹ ਗੁਰਾਇਆਂ ਦੇ ਰਹਿਣ ਵਾਲੇ ਆ ਜਿਨ੍ਹਾਂ ਦੇ ਘਰ ਇਹਨਾਂ ਨੇ ਚੋਰੀ ਕੀਤੀ ਸੀ 8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ ਫੀਸ ਸਰਦ ਅਨਸਾਰ ਘਟੇ ਹੋਏ ਸੇਲ ਇੱਕ ਦਿਨ ਦੇ ਵਿੱਚ ਸ਼ਰਤੀਆਵਾ ਜਾਣਗੇ ਫੋਨ ਕਰੋ 98763 79499 98763 794